ਤੋਂ ਮੈਂ ਅਸਤੀਫਾ ਦੇਣ ਲੱਗੀ ਹਾਂ ਇਸ ਕਰਕੇ ਕਿਉਂਕਿ ਮੈਨੂੰ ਜਿਹੜਾ ਇਹਦੇ ਵਿੱਚ Anganwadi Union ਵਿੱਚ ਬਹੁਤ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈਗਾ ਵੀ ਬਹੁਤ ਮੇਰੇ ਤੇ ਪ੍ਰੈਸ਼ਰ ਪਾਇਆ ਜਾਂਦਾ। ਮੇਰੇ ਸੂਬਾ ਪ੍ਰਧਾਨ ਵੱਲੋਂ ਲਾਇਆ ਗਿਆ ਇਹ ਬਲੇਮ, ਸੋਮਾ ਜਿਹੜੀ ਹੈਗੀ ਹੈ ਸਰਕਾਰ ਨਾਲ ਜਾ ਰਲ ਗਈ ਹੈ ਤੇ ਸਰਕਾਰ ਦੇ ਨਾਲ ਖੜ ਗਈ ਜਾ ਕੇ ਤੇ ਅੱਜ ਸਾਨੂੰ ਛੱਡਤਾ ਵੀ। ਪਰ ਮੈਂ ਇਸ ਗੱਲ ਨੂੰ, ਮੈਨੂੰ ਟੌਰਚਰ ਕੀਤਾ ਗਿਆ ਇਸ ਗੱਲ ਵਾਸਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਕਿ Anganwadi ਵਰਕਰਾਂ ਵੱਲੋਂ ਜਿਹੜੇ ਛੋਟੇ ਬੱਚੇ ਹੈਗੇ ਉਹਨਾਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ, ਕਿਉਂਕਿ ਉਹਨਾਂ ਦੇ ਜੇ ਕਹੀਏ ਨੀਂਹ ਰੱਖੀ ਜਾਂਦੀ ਹੈਗੀ, ਕਿਉਂਕਿ ਉਹ ਸਕੂਲਾਂ ਵਿੱਚ ਆਂਗਣਵਾੜੀ ਵਰਕ ਜਿਹੜੇ ਸੈਂਟਰਾਂ ਤੇ ਜਾਣਾ ਸਿੱਖਦੇ ਆ ਤੇ ਹੌਲੀ ਹੌਲੀ ਉਹਨਾਂ ਦਾ ਪੋਸਟ ਜਿਹੜਾ ਪੜ੍ਹਾਈ ਵੱਲ ਜਾਂਦਾ ਹੈਗਾ, ਤੇ ਇਹਨਾਂ ਨੂੰ ਜਿਹੜਾ ਆਂਗਣਵਾੜੀ ਵਰਕਰ ਹੈਗਾ ਜਿਹੜੇ ਬਹੁਤ ਵੱਡਾ ਸਹਿਯੋਗ ਦਿੰਦੇ ਤੇ ਇਹੀ ਇਹਨਾਂ ਨੂੰ ਜੇ ਕਹਿ ਲਈਏ ਮਾਂ-ਬਾਪ ਵਾਂਗੂ ਵੀ ਪਾਲਦੇ ਹੈਗੇ। ਪਰ ਇਹ ਜਿਹੜੀ ਸੰਸਥਾ ਸੀਗੀ ਆਲ Punjab Anganwadi Union, ਉਹਦੇ ਵਿੱਚੋਂ ਕੁਝ ਜਿਹੜੇ ਆਗੂ ਸੀਗੇ ਉਹਨਾਂ ਨੇ ਅੱਜ ਰਿਜ਼ਾਈਨ ਦਿੱਤਾ ਹੈਗਾ, ਅਸਤੀਫਾ ਦੇ ਦਿੱਤਾ। ਆਪਾਂ ਕਾਰਨ ਜਾਣਦੇ ਹਾਂ ਵੀ ਕੀ ਕਾਰਨ ਹੈਗਾ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਬੀਰ ਕੌਰ ਹੈ ਜੀ। ਮੈਂ ਆਲ Punjab Anganwadi ਮੁਲਾਜ਼ਮ ਯੂਨੀਅਨ ਦੀ ਬਲਾਕ Bathinda ਦੀ ਸ਼ਹਿਰੀ ਪ੍ਰਧਾਨ ਸੀ ਜੀ।
ਕੀ ਗੱਲ ਹੋ ਗਈ ਜਿਹੜਾ ਅੱਜ ਤੁਸੀਂ ਅਸਤੀਫਾ ਦੇ ਰਹੇ ਹੋ?
ਅੱਜ ਜੀ ਮੇਰਾ ਇਹ ਕਾਰਨ ਇਹਦੇ ਵਿੱਚ ਇਹੀ ਹੈ ਜੀ, ਮੇਰੇ ਜਿਹੜਾ ਹੈਗਾ ਇੱਕ ਤਾਂ ਮੈਂ ਆਪਣਾ ਜਿਹੜਾ ਨਿੱਜੀ ਰੁਝੇਵਿਆਂ ਕਰਕੇ ਤੇ ਮੈਂ ਜਿਹੜਾ ਆਲ Punjab Anganwadi ਮੁਲਾਜ਼ਮ ਯੂਨੀਅਨ ਦੀ ਜਿਹੜੀ ਮੈਂਬਰਸ਼ਿਪ ਹੈਗੀ ਤੇ ਟੋਟਲੀ ਮਤਲਬ ਕਿ ਜਿਹੜੇ ਵੀ ਅਹੁਦੇ ਨੇਗੇ ਉਹਨਾਂ ਤੋਂ ਮੈਂ ਜਿਹੜਾ ਹੈਗਾ ਇਹ ਅੱਜ ਅਸਤੀਫਾ ਦੇ ਰਹੀ ਹਾਂ। ਤੇ ਇਹਦੇ ਵਿੱਚ ਇਹ ਹੈਗਾ ਵੀ ਜਿਹੜੇ ਮੇਰੇ ਨਾਲ ਕੁਝ ਸਰਕਲ ਪ੍ਰਧਾਨ ਵੀ ਨੇਗੇ ਤੇ ਕੁਝ ਮੈਂਬਰ ਵੀ ਨੇਗੇ ਜਿਹੜੇ ਕਿ ਮੇਰੇ ਨਾਲ ਕਹਿ ਰਹੇ ਨੇ ਵੀ ਮੈਂ ਤਾਂ ਉਹਨਾਂ ਨੂੰ ਇਹ ਕੰਪੈਲ ਨਹੀਂ ਕੀਤਾ ਹੈਗਾ ਵੀ ਤੁਸੀਂ ਯੂਨੀਅਨ ਛੱਡੋ, ਠੀਕ ਹੈ ਜੀ। ਪਰ ਮੇਰੇ ਜਿਹੜਾ ਹੈਗਾ ਇਹ ਉਹਨਾਂ ਨੇ ਵੱਲੋਂ ਇਹ ਕਿਹਾ ਗਿਆ ਵੀ ਨਹੀਂ, ਅਸੀਂ ਜੇ ਤੁਸੀਂ ਨਹੀਂ ਕੰਮ ਕਰ ਸਕਦੇ ਤੇ ਅਸੀਂ ਵੀ ਆਪਣੇ ਜਿਹੜਾ ਹੈਗਾ ਸਰਕਲਾਂ ਦੇ ਜਿਹੜੇ ਪ੍ਰਧਾਨਗੀ ਤੋਂ ਅਸਤੀਫੇ ਦੇਣੇ।
ਜਿਵੇਂ ਤੇ ਇੰਨੇ ਇੱਕੇ ਲਗਤ ਅਸਤੀਫੇ ਦਿੱਤਾ, ਕੋਈ ਹੋਰ ਕਾਰਨ ਵੀ ਹੋ ਸਕਦਾ, ਕਿਉਂਕਿ ਜੇ ਤੁਹਾਨੂੰ ਜਿਵੇਂ ਸੀਗੇ ਪਰ ਉਹਨਾਂ ਨੂੰ ਜਿਵੇਂ ਤਾਂ ਨਹੀਂ ਸੀਗੇ, ਉਹ ਦੂਸਰੇ ਵੀ ਅਸਤੀਫੇ ਕਿਉਂ?
ਹਾਂਜੀ, ਉਹ ਤੁਹਾਨੂੰ ਪਤਾ ਹੀ ਹੈਗਾ ਵੀ ਜਿਵੇਂ ਸਾਡੇ Punjab ਦੇ ਸਾਡੇ ਪ੍ਰਧਾਨ ਜਿਹੜੇ ਭੈਣ ਜੀ ਹਰਗੋਬਿੰਦ ਕੌਰ ਨੇ, ਉਹਨਾਂ ਨੂੰ ਜਿਹੜਾ ਹੈਗਾ ਇੱਕ ਮਤਲਬ ਕਿ ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ ਨੇ ਤੇ ਉਹ ਸੇਵਾਵਾਂ ਖਤਮ ਕੀਤੀਆਂ ਗਈਆਂ ਨੇ, ਉਹਦਾ ਸਾਨੂੰ ਨਹੀਂ ਕੁਛ ਪਰਪਸ ਦਾ ਪਤਾ ਹੈਗਾ ਵੀ ਕਿਸ ਕਰਕੇ ਕੀਤੀਆਂ ਗਈਆਂ ਨੇ। ਤੇ ਉਹਦੇ ਵਿੱਚ ਕੀ ਹੈ ਵੀ ਸਾਡੇ ਜਿਸ ਤਰ੍ਹਾਂ ਐਜੀਟੇਸ਼ਨ ਚੱਲ ਰਹੇ ਨੇਗੇ, ਹੁਣ ਵੀ ਸਾਡੇ ਫਰੀਦਕੋਟ ਰੈਗੂਲਰ ਮਤਲਬ ਕਿ ਸ਼ੁਰੂ ਹੋਏ ਨੇ ਹਰ ਸੰਡੇ ਦੇ, ਤੇ ਉਹਦੇ ਵਿੱਚ ਕੀ ਹੈ ਵੀ ਜਿਹੜੀਆਂ ਸਾਨੂੰ ਨੀਚੇ ਗਰਾਊਂਡ ਲੈਵਲ ਤੇ ਜਿਹੜੀਆਂ ਸਰਕਲ ਲੈਵਲ ਤੇ ਸਾਨੂੰ ਜਿਹੜਾ ਵੀ ਮੈਂਬਰਾਂ ਦੀ ਗਿਣਤੀ ਉੱਥੇ ਲਾਈ ਜਾਂਦੀ ਹੈ ਜੀ। ਤੇ ਉਹ ਅਸੀਂ ਜਿਹੜਾ ਹੈਗਾ ਮੈਸੇਜ ਉਹ ਅੱਗੇ ਸਾਨੂੰ ਡਿਸਟ੍ਰਿਕਟ ਤੋਂ ਆਉਂਦਾ, ਡਿਸਟ੍ਰਿਕਟ ਅੱਗੇ ਬਲਾਕ ਨੂੰ ਦਿੰਦਾ, ਬਲਾਕ ਜਿਹੜਾ ਹੈਗਾ ਅੱਗੇ ਸਰਕਲਾਂ ਨੂੰ ਦਿੰਦਾ। ਤਾਂ ਉਹ ਸਾਨੂੰ ਇਹ ਸਰਕਲ ਪ੍ਰਧਾਨਾਂ ਵੱਲੋਂ ਇਹ ਸੀ ਵੀ ਸਾਡੇ ਨਾਲ ਜਿਹੜੀਆਂ ਹੈਗੀਆਂ ਕੋਈ ਵੀ ਮੈਂਬਰ ਉੱਥੇ ਜਾਣ ਨੂੰ ਤਿਆਰ ਨਹੀਂ ਹੈਗੀ।
ਕਾਰਨ ਕੀ ਹੋ ਗਿਆ, ਕਿਉਂ ਨਹੀਂ ਨਾਲ ਜਾਣ ਨੂੰ ਤਿਆਰ?
ਇਹਦਾ ਤਾਂ ਜੀ ਹੁਣ ਉਹੀ ਦੱਸ ਸਕਦੇ ਨੇ ਜੀ ਜਿਹੜੇ ਮੈਂਬਰ ਮਤਲਬ ਕਿ ਵੀ ਜਿਨ੍ਹਾਂ ਨੇ ਅੱਜ ਜਿਹੜਾ ਹੈਗਾ ਜੀ ਇਹ ਮੇਰੇ ਨਾਲ ਯੂਨੀਅਨ ਦੇ ਅਸਤੀਫੇ ਦੇ ਵਿੱਚ ਆਪਣੇ ਨਾਮ ਐਡ ਕੀਤੇ ਨੇ, ਤੇ ਬਾਕੀ ਜਿਹੜਾ ਹੈਗਾ ਉਹ ਉਹਨਾਂ ਨੂੰ ਜਦੋਂ ਵੀ ਕੋਈ ਮੀਟਿੰਗ ਹੋਊਗੀ ਉਹਨਾਂ ਨੂੰ ਪੁੱਛਿਆ ਜਾਊਗਾ। ਉਹ ਤਾਂ ਹੁਣ ਉਹਨਾਂ ਦਾ, ਮੈਨੂੰ ਤਾਂ ਸਿਰਫ ਉਹਨਾਂ ਨੇ ਇਹੀ ਕਿਹਾ ਹੈ ਜੀ।
ਜਿਵੇਂ ਕੱਲ ਵੀ ਸੀਗੇ, ਕੱਲ ਇੱਥੇ ਜਿਹੜਾ ਰੋਸ ਕੀਤਾ ਗਿਆ ਸੀਗਾ ਵੀ Ration ਹੈ ਜਿਹੜਾ ਉਹ ਮਾੜਾ ਆ ਰਿਹਾ ਹੈਗਾ, ਜ਼ਿਆਦਾ ਚ ਪੱਥਰ ਜਾਂ ਕੱਚ ਆ ਰਿਹਾ ਹੈਗਾ, ਮੰਗ ਪੱਤਰ ਦਿੱਤਾ ਸੀਗਾ, ਉੱਥੇ ਵੀ ਤੁਹਾਨੂੰ ਮਤਲਬ ਕਿ ਜੇ ਦੇਖਿਆ ਗਿਆ ਵੀ ਉੱਥੇ ਸ਼ਮੂਲੀਅਤ ਹੈ ਨਹੀਂ ਸੀ।
ਹਾਂਜੀ, ਉੱਥੇ ਜੀ ਕੱਲ ਕੋਈ ਨਿੱਜੀ ਰੁਝੇਵਿਆਂ ਕਰਕੇ ਮਤਲਬ ਕਿ ਵੀ ਜਿਵੇਂ ਕਹਿ ਲਓ ਵੀ ਅਸੀਂ ਨਹੀਂ ਆ ਸਕੇ ਹੈਗੇ। ਕੁਝ ਸਰਕਲ ਪ੍ਰਧਾਨ ਸਾਡੇ ਜਿਹੜੇ ਮੈਂਬਰ ਸਾਡੇ ਸਰਕਲ ਦੇ ਵਿੱਚੋਂ ਆਏ ਵੀ ਸੀ ਤੇ ਉਹ ਜਿਹੜੇ ਸ਼ਹਿਰ ਦੇ ਵੀ ਮੈਂਬਰ ਹੈਗੇ ਸੀ ਉਹਦੇ ਵਿੱਚ। ਅਸੀਂ ਉਸ ਗੱਲ ਨਾਲ ਐਗਰੀ ਹਾਂ। ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ Ration ਉਹ ਸਹੀ ਹੈ ਜਾਂ ਪਹਿਲਾਂ ਵਾਲਾ ਸਹੀ ਆ, ਲੋਕ ਕਈ ਜਿਹੜੇ ਹੈਗੇ ਉਹਨਾਂ ਨੂੰ ਪਸੰਦ ਵੀ ਕਰਦੇ ਆ, ਬਟ ਹੁਣ ਵਾਲਾ ਵੀ ਸਾਨੂੰ ਕੋਈ ਇਹ ਨਹੀਂ ਕਿਹਾ ਗਿਆ ਹੈਗਾ। ਅਸੀਂ ਲਾਭਪਾਤਰੀ ਨੂੰ ਖਾਣਾ ਦਿੰਦੇ ਹਾਂ, ਜੇ ਉਹ ਖਾਣਾ ਉਹਨਾਂ ਦੇ ਪਸੰਦ ਆ ਉਹ ਲੈ ਕੇ ਜਾ ਰਹੇ ਨੇਗੇ, ਠੀਕ ਹੈ। ਅਸੀਂ ਇਹ ਨਹੀਂ ਕਹਿੰਦੇ ਹੈਗੇ, ਅਸੀਂ ਆਪਣੇ ਕੋਲੋਂ ਕੁਛ ਨਹੀਂ ਉਹਦੇ ਵਿੱਚ ਉਹਨਾਂ ਨੂੰ ਇਹ ਕੰਪੈਲ ਨਹੀਂ ਕਰਦੇ ਵੀ ਇਹ ਸਹੀ ਹੈ ਕਿ ਗਲਤ ਹੈਗਾ, ਤੁਸੀਂ ਦੱਸੋ। ਉਹ ਲੈ ਕੇ ਜਾ ਰਹੇ ਨੇ। ਪਰ ਦੇਖੋ ਜੀ, ਜਿਹੜੀ ਸ਼ਿਕਾਇਤ ਹੈਗੀ, ਜੇ ਇਹ Punjab ਲੈਵਲ ਤੇ ਮਸਲਾ ਹਨਾ, ਤੇ ਅਸੀਂ ਇਹਦੇ ਵਿੱਚ ਤਾਂ ਜਿਹੜੇ Punjab ਦੇ ਲੋਕ ਨੇਗੇ ਜਾਂ ਲਾਭਪਾਤਰੀ ਨੇ ਸਾਡੇ ਖਾਣਾ ਲੈ ਕੇ ਜਾਂਦੇ ਨੇ, ਤਾਂ ਉਹ ਉਹਨਾਂ ਦੀਆਂ ਜਿਹੜੇ ਵਿਊ ਹੋਣਗੇ ਉਹਦੇ ਤੇ ਇਹ ਤਾਂ ਕੰਪਨੀ ਦੇਖੂਗੀ ਵੀ ਸਰਕਾਰ ਨੇ ਦੇਖਣਾ ਹੈਗਾ ਵੀ ਅਸੀਂ ਕੀ ਫੈਸਲਾ ਲੈਣਾ ਹੈਗਾ।
ਹੁਣ ਜਿਵੇਂ ਉਹਨਾਂ ਨੇ ਦੱਸਿਆ ਸੀਗਾ ਵੀ ਜਿਹੜੇ ਲਾਭਪਾਤਰੀ ਸੀਗੇ ਉਹਨਾਂ ਨੇ ਵੀ ਸ਼ਿਕਾਇਤ ਕੀਤੀ ਸੀ, ਲਿਖਤੀ ਰੂਪ 'ਚ ਉਹਨੇ ਦਿਖਾਇਆ ਵੀ ਸਾਨੂੰ ਸ਼ਿਕਾਇਤ ਕੀਤੀ ਹੈ ਵੀ ਇਹ ਜਿਹੜਾ ਖਾਣਾ ਜਦੋਂ ਬਣਾਉਣੇ ਜਾਂ ਤਾਂ ਕੌੜਾ ਬਣਦਾ ਜਾਂ ਕੱਚਾ ਜਿਹਾ ਪਾਣਾ ਆਉਂਦਾ ਹੈਗਾ, ਵੀ ਤੁਹਾਨੂੰ ਵੀ ਕੋਈ ਸ਼ਿਕਾਇਤ ਆਈ ਇਸ ਤਰ੍ਹਾਂ ਦੀ?
ਹਾਂਜੀ, ਬਣਾਉਣ ਦੇ ਵਿੱਚ ਤਾਂ ਦੇਖੋ ਜੀ, ਜਦੋਂ ਅਸੀਂ ਉਹ ਬਣਾ ਕੇ ਲਾਭਪਾਤਰੀਆਂ ਨੂੰ ਖਵਾਉਣੇ ਆ, ਕੁਛ ਪਰਸੈਂਟ ਤਾਂ ਲੋਕ ਉਹਨਾਂ ਦੇ ਵਿੱਚੋਂ ਕਹਿੰਦੇ ਨੇ ਵੀ ਠੀਕ ਹੈ। ਜੇ ਅਸੀਂ ਦੇਖਿਆ ਜਾਵੇ ਕੁਛ ਜਿਹੜੀ ਪਹਿਲਾਂ ਪੰਜੀਰੀ ਸੀ, ਜਿਵੇਂ ਹੁਣ ਤਾਂ ਪੰਜੀਰੀ ਆਈ ਨਹੀਂ ਹੈਗੀ, ਖੈਰ ਸਾਡੇ ਸੈਂਟਰਾਂ 'ਚ ਤਾਂ ਨਹੀਂ ਪਹੁੰਚੀ ਹੈਗੀ, ਵੀ ਉਹ ਪੰਜੀਰੀ ਜਿਹੜੀ ਵੇਰਕਾ ਦੀ ਪੰਜੀਰੀ ਕਹਿੰਦੇ ਸੀ ਲੋਕ ਵੀ ਉਹ ਵਧੀਆ ਪੰਜੀਰੀ ਹੈ, ਠੀਕ ਹੈ। ਇਸ ਗੱਲ ਨਾਲ ਅਸੀਂ ਵੀ ਸਹਿਮਤ ਹੈਗੇ ਵੀ ਕੋਈ ਅਸੀਂ ਸਾਡੀ ਇਹ ਨਹੀਂ ਹੈਗਾ ਵੀ ਅਸੀਂ ਅੱਜ ਵੀ ਇਸ ਯੂਨੀਅਨ ਨੂੰ ਅਸਤੀਫਾ ਦੇ ਦਿੱਤਾ ਤੇ ਕੋਈ ਮਤਲਬ ਕਿ ਵੀ ਉਹ ਹੈ ਜੋ ਹੈਗਾ ਸਾਰਿਆਂ ਦੇ ਸਾਹਮਣੇ ਹੈਗਾ, ਇਸ਼ੂ ਹੈਗਾ ਸਾਰਿਆਂ ਵਾਸਤੇ ਇੱਕੋ ਹੀ ਹੈ। ਤੇ ਦੇਖੋ ਉਹਦੇ ਵਿੱਚ ਜਿਹੜੀ ਸਰਕਾਰ ਨੂੰ ਅਸੀਂ ਇਹ ਤਾਂ ਨਹੀਂ ਨਾ ਪੁੱਛ ਸਕਦੇ ਹੈਗੇ ਵੀ ਤੁਸੀਂ ਕਿਉਂ ਨਹੀਂ ਇਹ ਦੇ ਰਹੇ। ਅਸੀਂ ਤਾਂ ਮੰਗ ਆਪਣੀ ਭੇਜਾਂਗੇ, ਠੀਕ ਹੈ, ਅਸੀਂ ਸਰਕਾਰ ਨੂੰ ਭੇਜਾਂਗੇ। ਜੇ ਲੋਕਾਂ ਦੀ ਡਿਮਾਂਡ ਹੋਊਗੀ ਵੀ ਸਾਨੂੰ ਪੰਜੀਰੀ ਚਾਹੀਦੀ ਹੈ, ਸਾਨੂੰ ਦੂਸਰਾ ਕਣਕ ਚਾਹੀਦੀ ਹੈ, ਸਾਨੂੰ ਚੌਲ ਚਾਹੀਦੇ ਨੇਗੇ, ਤਾਂ ਉਹ ਅਸੀਂ ਸਾਡੇ ਤੋਂ ਦਫ਼ਤਰ ਵੱਲੋਂ ਲਿਖ ਕੇ, ਇਹ ਪ੍ਰੈਸ਼ਰ ਦੇ ਵਿੱਚ ਨਹੀਂ ਕਿਹਾ ਗਿਆ ਸਾਨੂੰ, ਜਿਵੇਂ ਸੁਪਰਵਾਈਜ਼ਰਾਂ ਨੇ ਮੈਸੇਜ ਦਿੱਤੇ ਨੇ ਵੀ ਤੁਸੀਂ ਆਪਣੇ ਲੈਵਲ ਤੇ ਲਾਭਪਾਤਰੀਆਂ ਤੋਂ ਪੁੱਛੋ, ਜੇ ਉਹ ਕਹਿੰਦੇ ਨੇ ਸਹੀ ਹੈ, ਖਾਣਯੋਗ ਹੈ ਤੇ ਖਾਣਯੋਗ ਲਿਖੋ, ਜੇ ਨਾ ਖਾਣਯੋਗ ਹੈ ਤੇ ਉਹਦੇ ਅੱਗੇ ਨਾ ਖਾਣਯੋਗ ਲਿਖੋ। ਅਸੀਂ ਬਕਾਇਦਾ ਆਪਦੇ ਜਿਹੜਾ ਹੈਗਾ ਸਾਡੇ ਸਰਕਲ ਨੂੰ ਤਾਂ ਇਹ ਆਇਆ ਸੀ ਵੀ ਅਸੀਂ ਸਰਟੀਫਿਕੇਟ ਦਫ਼ਤਰ ਨੂੰ ਦੇ ਚੁੱਕੇ ਹਾਂ।
ਜਿਹੜੇ ਕੱਲ ਕਿਹਾ ਗਿਆ ਗਾ, ਉਹ ਕਹਿੰਦੇ ਵੀ ਸਾਨੂੰ ਦਬਾਅ ਪਾਇਆ ਜਾ ਰਿਹਾ ਵੀ ਤੁਸੀਂ ਸਹੀ ਲਿਖ ਕੇ ਭੇਜੋ।
ਨਹੀਂ ਜੀ, ਸਾਡੇ ਤੇ ਤਾਂ ਕੋਈ ਇਸ ਤਰ੍ਹਾਂ ਦਾ ਹੈ ਨਹੀਂ। ਸਾਡੇ ਬਲਾਕ ਸਿਟੀ ਦੇ ਵਿੱਚ ਤਾਂ ਮੈਂ ਦੇਖਿਆ ਨਹੀਂ ਹੈਗਾ ਵੀ ਕੋਈ ਸਰਕਲ ਪ੍ਰਧਾਨਾਂ। ਬਾਕੀ ਫਿਰ ਤੁਹਾਨੂੰ ਸਾਰੇ ਸਰਕਲ ਪ੍ਰਧਾਨ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋਗੇ, ਇੱਥੇ ਹੀ ਨੇਗੇ ਆਪਣੇ ਅਵੇਲੇਬਲ ਹਨਾ, ਵੀ ਆਪਣੇ ਸ਼ਹਿਰ ਦੇ ਵਿੱਚ ਵੀ ਨੇ। ਤੇ ਕੋਈ ਸਾਡੇ ਤੇ ਤਾਂ ਕੋਈ ਇਸ ਤਰ੍ਹਾਂ ਦਾ ਸਾਡੇ ਸਰਕਲ ਦੇ ਵਿੱਚ ਤਾਂ ਨਹੀਂ ਕਿਹਾ ਗਿਆ ਹੈਗਾ।
ਅੱਜ ਜਿਹੜੇ ਅਸਤੀਫੇ ਦਿੱਤੇ ਗਏ, ਇਹ ਫਿਰ ਕਿੰਨੇ ਤੁਹਾਡੇ ਮੈਂਬਰਾਂ ਵੱਲੋਂ ਦਿੱਤੇ ਗਏ, ਕਿ ਕਿਹੜੇ ਕਾਹਦੇ ਕਿਹੜੇ ਮੈਂਬਰ ਸੀ?
ਹਾਂਜੀ, ਇਹਦੇ ਵਿੱਚ ਸਰਕਲ ਪ੍ਰਧਾਨ ਮੇਰੇ ਨਾਲ ਹੈਗੇ ਨੇਗੇ ਸੋਮਾ ਰਾਣੀ ਜੀ, ਤੇ ਸਰਕਲ ਪ੍ਰਧਾਨ ਸਾਡੇ ਗੁਰਚਰਨ ਕੌਰ ਨੇਗੇ, ਤੇ ਸਰਕਲ ਪ੍ਰਧਾਨ ਸਾਡੇ ਸੁਖਦੇਵ ਕੌਰ ਨੇਗੇ। ਇਹਨਾਂ ਵੱਲੋਂ ਦਿੱਤੇ ਗਏ ਨੇ। ਉਹ ਅੱਜ ਥੋੜ੍ਹਾ ਜਿਹਾ ਵੀ ਕੋਈ ਉਹਨਾਂ ਦੀ ਡੈਥ ਹੋ ਗਈ ਸੀ, ਉੱਥੇ ਗਏ ਨੇਗੇ ਅਚਾਨਕ ਹੀ ਕਿਸੇ ਉਹਦਾ ਕਰਕੇ। ਤੇ ਇਹ ਸਰਕਲ ਪ੍ਰਧਾਨ ਨੇ, ਬਾਕੀ ਸਰਕਲਾਂ ਦੇ ਵਿੱਚੋਂ ਉਹਨਾਂ ਦੇ ਨਾਲ ਕਿੰਨੇ ਮੈਂਬਰ ਜੁੜੇ ਨੇ ਉਹ ਉਹਨਾਂ ਨੂੰ ਪਤਾ ਹੈ ਜੀ।
ਤੁਹਾਡਾ ਕੀ ਨਾਮ?
ਮੇਰਾ ਨਾਮ ਸੋਮਾ ਰਾਣੀ ਹੈ ਜੀ। ਤੇ ਮੈਂ
ਕੀ ਕਾਰਨ ਹੋਇਆ ਜਿਹੜਾ ਤੁਸੀਂ ਫਿਰ ਅਸਤੀਫਾ ਦੇ ਰਹੇ ਹੋ?
ਦੇਖੋ ਜੀ, ਕਾਰਨ ਤਾਂ ਕੁਝ ਵੀ ਨਹੀਂ ਕਹੀਏ ਤੇ ਦੇਖ ਲਈਏ ਤਾਂ ਬਹੁਤ ਸਾਰੇ ਕਾਰਨ ਵੀ ਹੈ। ਤੇ ਪਰ ਮੈਂ ਜਦੋਂ ਮੈਂ ਅਸਤੀਫਾ ਦੇਣ ਲੱਗੀ ਹਾਂ ਇਸ ਕਰਕੇ ਕਿਉਂਕਿ ਮੈਨੂੰ ਜਿਹੜਾ ਇਹਦੇ ਵਿੱਚ Anganwadi Union ਵਿੱਚ ਬਹੁਤ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈਗਾ, ਵੀ ਬਹੁਤ ਮੇਰੇ ਤੇ ਪ੍ਰੈਸ਼ਰ ਪਾਇਆ ਜਾਂਦਾ। ਕਿਸੇ ਵੀ ਤੁਸੀਂ ਦੇਖ ਲਓ ਵੀ ਕੁੜੀਆਂ ਵੱਲੋਂ ਦੇਖ ਲਓ ਜਾਂ ਕੋਈ ਵੀ ਕਿਵੇਂ ਵੀ ਲਾ ਲਓ, ਵੀ ਮੈਨੂੰ ਬਹੁਤ ਮੈਂਟਲੀ ਹਰਾਸਮੈਂਟ ਕੀਤਾ ਜਾਂਦਾ। ਇਸ ਵਾਸਤੇ ਵੀ ਮੇਰੇ ਘਰ ਦੇ ਨਹੀਂ ਇਹ ਗੱਲ ਚਾਹੁੰਦੇ ਵੀ ਇਹ ਤੁਸੀਂ ਕਿਸੇ ਦੇ ਪ੍ਰੈਸ਼ਰ ਹੇਠਾਂ ਆ ਕੇ ਕੰਮ ਕਰੇ ਤੇ ਉਹਦੇ ਨਾਲ ਤੇਰੀ ਮੈਂਟਲੀ ਹਰਾਸਮੈਂਟ ਹੋਵੇ ਤੇ ਤੇਰੇ ਬੱਚਿਆਂ ਨੂੰ ਕੋਈ ਪ੍ਰੈਸ਼ਰ ਹੋਵੇ ਤੇ ਤੇਰੇ ਬੱਚਿਆਂ ਤੇ ਕੋਈ ਆਂਚ ਆਵੇ। ਤੇ ਇਸ ਵਾਸਤੇ ਮੈਂ ਆਪਦੇ ਘਰਦਿਆਂ ਦੀ ਮਰਜ਼ੀ ਦੇ ਮੁਤਾਬਕ ਜਿਹੜਾ ਹੈਗਾ Anganwadi Union ਤੋਂ ਆਪਦਾ ਫੈਸਲਾ ਰਿਜ਼ਾਈਨ ਦੇਣ ਲੱਗੀ ਹਾਂ।
ਹੁਣ ਜਿਹੜਾ ਹਰਾਸਮੈਂਟ ਕੀਤਾ ਜਾ ਰਿਹਾ ਹੈਗਾ, ਉਹ ਤੁਹਾਡੇ ਅਹੁਦੇਦਾਰਾਂ ਵੱਲੋਂ ਕੀਤਾ ਜਾ ਰਿਹਾ ਕਿ ਜਾਂ ਵਰਕਰਾਂ ਵੱਲੋਂ?
ਦੇਖੋ, ਮੇਰੀਆਂ ਅਹੁਦੇਦਾਰਾਂ ਵੱਲੋਂ ਤਾਂ ਮੈਂ ਕਹਿ ਸਕਦੀ ਹਾਂ ਵੀ ਮੈਨੂੰ ਹਜੇ ਤੱਕ ਨਹੀਂ ਕੀਤਾ, ਪਰ ਮੇਰੀਆਂ ਵਰਕਰਾਂ ਵੱਲੋਂ ਵੀ ਮੈਨੂੰ ਕੀਤਾ ਜਾਂਦਾ। ਕਦੇ ਕੋਈ ਇਹਦਾ ਹਿਸਾਬ ਲੈਣਾ, ਇੱਥੇ ਤੁਸੀਂ ਗਏ, ਇੱਥੇ ਸਾਨੂੰ ਦੱਸਿਆ ਨਹੀਂ, ਜਾਂ ਹੁਣ ਪਿੱਛੇ ਲਾ ਲਓ, ਦੇਖੋ ਜੀ, ਬਲਜੀਤ ਕੌਰ ਮੈਡਮ ਮੰਤਰੀ ਨਾਲ ਮੀਟਿੰਗ ਸੀਗੀ, ਸਾਨੂੰ ਇਹਦੇ ਏਜੰਡੇ ਦਾ ਕੁਝ ਨਹੀਂ ਪਤਾ ਸੀਗਾ ਵੀ ਸਾਡੀਆਂ ਕੁਛ ਕੁ ਵਰਕਰ ਸੀਗੀਆਂ ਜਿਹੜੀਆਂ ਉਹਨਾਂ ਨੇ ਬਲਜੀਤ ਕੌਰ ਮੈਡਮ ਨਾਲ ਮੀਟਿੰਗ ਕੀਤੀ, 4 ਜੁਲਾਈ ਦੀ ਮੀਟਿੰਗ ਸੀ। ਉੱਥੇ ਚੱਲ ਸਾਨੂੰ ਵੀ ਸੱਦਾ ਦਿੱਤਾ ਗਿਆ ਵੀ ਤੁਸੀਂ ਆਓ, ਆਪਾਂ ਮੰਤਰੀ ਨਾਲ ਮੀਟਿੰਗ ਕਰਨੀ ਹੈ। ਮੈਂ ਚਲੀ ਗਈ। ਇਹਦੇ ਤੇ ਮੇਰੇ ਤੇ ਬਹੁਤ ਵੱਡਾ ਪ੍ਰੈਸ਼ਰ ਕੀਤਾ ਗਿਆ। ਇਹਦੇ ਤੇ ਮੈਨੂੰ ਇਹ ਵੀ ਮੇਰੇ ਤੇ ਮੈਂ ਬਲੇਮ ਲਾਇਆ ਗਿਆ ਵੀ ਸੋਮਾ ਹੈਗੀ ਹੈ ਜਿਹੜੀ, ਮੇਰੇ ਸੂਬਾ ਪ੍ਰਧਾਨ ਵੱਲੋਂ ਲਾਇਆ ਗਿਆ ਇਹ ਬਲੇਮ, ਸੋਮਾ ਜਿਹੜੀ ਹੈਗੀ ਹੈ ਸਰਕਾਰ ਨਾਲ ਜਾ ਰਲ ਗਈ ਹੈ ਤੇ ਸਰਕਾਰ ਦੇ ਨਾਲ ਖੜ ਗਈ ਜਾ ਕੇ ਤੇ ਅੱਜ ਸਾਨੂੰ ਛੱਡਤਾ ਵੀ। ਪਰ ਮੈਂ ਇਸ ਗੱਲ ਨੂੰ ਮੈਨੂੰ ਟੌਰਚਰ ਕੀਤਾ ਗਿਆ ਇਸ ਗੱਲ ਵਾਸਤੇ ਤੇ ਮੈਂ ਇਹ ਟੌਰਚਰ ਸਹਿਣ ਨਹੀਂ ਕਰ ਸਕਦੀ ਗੀ। ਦੇਖੋ ਵੀ ਮੈਨੂੰ ਇਸ ਗੱਲ ਬਾਰੇ ਕੁਝ ਵੀ ਨਹੀਂ ਪਤਾ ਸੀ ਵੀ ਜੇ ਜਿਹੜੀਆਂ ਵੀ ਸਾਡੇ ਨਾਲ ਕੁੜੀਆਂ ਉੱਥੇ ਗਈਆਂ ਸੀਗੀਆਂ, ਸਾਡੇ ਭੈਣ ਜੀ ਸੀਨੀਅਰ ਆਗੂ ਗਏ ਸੀ, ਵੀ ਉਹਨਾਂ ਨੇ ਉੱਥੇ ਪ੍ਰੈਸ ਨੋਟ ਜਾਰੀ ਕਰਤਾ ਵੀ ਅਸੀਂ ਹਰਗੋਬਿੰਦ ਭੈਣ ਜੀ ਦੀ ਯੂਨੀਅਨ ਛੱਡ ਕੇ ਅਸੀਂ ਆਪਦੀ ਯੂਨੀਅਨ ਬਣਾਉਂਦੇ ਹਾਂ। ਇਸ ਵਾਸਤੇ ਵੀ ਮੈਨੂੰ ਇਹ ਨਵੀਂ ਯੂਨੀਅਨ ਬਾਰੇ ਕੋਈ ਵੀ ਆਈਡੀਆ ਨਹੀਂ ਸੀਗਾ ਵੀ ਉਹ ਨਵੀਂ ਯੂਨੀਅਨ ਬਣਾਉਣਗੇ। ਤੇ ਮੈਂ ਗਈ ਸੀ ਇੱਕ ਮੀਟਿੰਗ ਕਰਨ, ਮੇਰੇ ਤੋਂ ਪੁੱਛਣ ਤੇ ਮੈਨੂੰ ਪੁੱਛਿਆ ਨਹੀਂ ਗਿਆ, ਮੈਨੂੰ ਨਾ ਪੁੱਛਣ ਦੀ ਬਜਾਏ ਮੇਰੇ ਤੇ ਬਲੇਮ ਲਾਏ ਗਏ ਵੀ ਇਹ ਸਰਕਾਰ ਨਾਲ ਰਲ ਗਈ, ਅੱਜ ਸਰਕਾਰ ਨਾਲ ਖੜ ਗਈ, ਅੱਜ ਸਰਕਾਰ ਨਾਲ ਵਿਕ ਗਈ। ਦੇਖੋ ਜੀ, ਇਹ ਮੇਰੇ ਵਾਸਤੇ ਬਹੁਤ ਵੱਡੇ ਪ੍ਰੈਸ਼ਰ ਦੀ ਗੱਲ ਸੀ ਤੇ ਹੋਰ ਮੈਨੂੰ ਕੋਈ ਨਹੀਂ, ਮੈਂ ਇਸ ਵਿੱਚ ਆ ਕੇ ਹੀ ਮੈਂ ਆਪਦੇ ਯੂਨੀਅਨ ਤੋਂ ਅੱਜ ਫੈਸਲਾ ਕੀਤਾ ਵੀ ਮੈਂ ਯੂਨੀਅਨ ਦੇ ਵਿੱਚ ਨਹੀਂ ਰਹਿਣਾ।
ਜਿਹੜੇ ਦੂਜੇ ਤੁਹਾਡੇ ਅਹੁਦੇਦਾਰ ਸੀ ਜਾਂ ਵਰਕਰ ਗਏ ਸੀਗੇ, ਕਿ ਉਹਨਾਂ ਦਾ ਪਹਿਲਾਂ ਹੀ ਸੀਗਾ ਵੀ ਅਸੀਂ ਯੂਨੀਅਨ ਅਲੱਗ ਬਣਾਉਣੀ ਹੈ, ਕਿ ਤੁਹਾਨੂੰ ਪਤਾ ਹੀ ਨਹੀਂ ਸੀ ਉਸ ਬਾਰੇ?
ਹਾਂਜੀ, ਉਹਨਾਂ ਬਾਰੇ ਉਹਨਾਂ ਦਾ ਮੈਨੂੰ ਕੁਝ ਨਹੀਂ ਪਤਾ ਸੀਗਾ ਵੀ ਉਹਨਾਂ ਨੇ ਆਪਦੀ ਯੂਨੀਅਨ ਅਲੱਗ ਤੋਂ ਬਣਾਉਣੀ ਹੈ ਜਾਂ ਉਹਨਾਂ ਨੇ ਕੋਈ ਪ੍ਰੈਸ ਨੋਟ ਜਾਰੀ ਕਰਨਾ ਹੈ। ਮੈਨੂੰ ਉਹਨਾਂ ਦੇ ਕੋਈ ਪਤਾ ਨਹੀਂ। ਜੇ ਮੈਨੂੰ ਇੰਨਾ ਪਤਾ ਹੁੰਦਾ ਵੀ ਉਹਨਾਂ ਕੁੜੀਆਂ ਨੇ ਕੋਈ ਪ੍ਰੈਸ ਨੋਟ ਦੇਣਾ ਜਾਂ ਉਹਨਾਂ ਨੇ ਆਪਦੀ ਯੂਨੀਅਨ ਅਲੱਗ ਤੋਂ ਬਣਾਉਣੀ ਹੈ, ਤਾਂ ਫਿਰ ਮੈਂ ਆਪਦਾ ਫੈਸਲਾ ਲੈਂਦੀ ਵੀ ਮੈਂ ਜਾਣਾ ਕਿ ਨਹੀਂ ਜਾਣਾ, ਉਹ ਮੇਰੇ ਤੇ ਡਿਪੈਂਡ ਸੀਗਾ, ਹਨਾ। ਮੈਨੂੰ ਇਸ ਗੱਲ ਬਾਰੇ ਕੋਈ, ਮੈਨੂੰ ਸੁਬਾਹ ਮੈਸੇਜ ਆਇਆ ਸੀਗਾ, ਮੈਨੂੰ ਐ ਸੀ ਵੀ ਚੱਲ ਮੰਤਰੀ ਮੈਡਮ ਨਾਲ ਮੀਟਿੰਗ ਆ, ਕੋਈ ਗੱਲ ਨਹੀਂ, ਚਲੋ ਮੀਟਿੰਗਾਂ ਤਾਂ ਹਰ ਕੋਈ ਵੀ ਜਥੇਬੰਦੀ ਹੈ, ਜਥੇਬੰਦੀ ਵੀ ਹੈ ਜਾਂ ਕੋਈ ਆਮ ਵਰਕਰ ਹੈ, ਆਮ ਨਾਗਰਿਕ ਨੂੰ ਹਰ ਇੱਕ ਨੂੰ ਆਪਣੇ ਹੱਕ ਰੱਖਣ ਦਾ, ਸਰਕਾਰ ਕੋਲੇ ਗੱਲ ਕਰਨ ਦਾ, ਆਪਦੇ ਵੱਲੋਂ ਹੱਕ ਰੱਖਣ ਦਾ ਆਪਦਾ ਹੁੰਦਾ ਆਪਦੇ ਵੱਲੋਂ ਵੀ ਮੈਂ Protest ਕੀਤਾ, ਮੈਂ ਉਹ ਆਪਦੀਆਂ ਜਿਹੜੀਆਂ ਗੱਲਾਂ ਉਹਨਾਂ ਦੇ ਸਾਹਮਣੇ ਰੱਖਾਂ। ਤੇ ਮੈਨੂੰ ਵੀ ਐਂ ਸੀ ਚੱਲ ਵੀ ਜੇ ਮੀਟਿੰਗ ਹੁੰਦੀ ਹੈ, ਮੈਨੂੰ ਕਿਸੇ ਨੇ ਕਿਹਾ ਵੀ ਤੂੰ ਗੱਲ ਕਰ ਸਕਦੀ ਹੈ, ਤਾਂ ਮੈਂ ਉੱਥੇ ਆਪਦੀ ਗੱਲ ਰੱਖਣ ਗਈ ਸੀ। ਤੇ ਮੈਨੂੰ ਨਹੀਂ ਇੰਨਾ ਨਹੀਂ ਮੈਨੂੰ ਪਤਾ ਸੀ ਨਾ ਵੀ ਮੇਰੇ ਤੇ ਐਡਾ ਵੱਡਾ ਬਲੇਮ ਲਾਇਆ ਜਾਊਗਾ, ਮੈਨੂੰ ਸਰਕਾਰ ਦੇ ਨਾਲ ਰਲਾਇਆ ਜਾਊਗਾ। ਤੇ ਹਾਲਾਂਕਿ ਕਿ ਮੈਨੂੰ ਤਾਂ ਸਰਕਾਰਾਂ ਦਾ ਊੜਾ ਆੜਾ ਵੀ ਨਹੀਂ ਪਤਾ ਵੀ ਕਿਹੜੀ ਸਰਕਾਰ ਕੀ ਕਰਦੀ ਹੈ, ਕਿਹੜੀ ਕੀ ਕਰਦੀ ਹੈ। ਅਸੀਂ ਇੱਕ ਆਪਦੇ ਚੁੱਲ੍ਹੇ ਚੌਂਕੇ ਤੋਂ ਉੱਠ ਕੇ ਆਂਗਣਵਾੜੀ ਜਾਂਦੇ ਹਾਂ, ਆਂਗਣਵਾੜੀ ਤੋਂ ਉੱਠ ਕੇ ਅਸੀਂ ਆਪਦੇ ਬੱਚਿਆਂ ਨਾਲ ਤੇ ਵੱਧ ਤੋਂ ਵੱਧ ਅਸੀਂ ਆਪਦੀ ਆਂਗਣਵਾੜੀ ਦੇ ਜੋ ਵੀ ਸਾਡੇ ਹਰਗੋਬਿੰਦ ਵੱਲੋਂ, ਭੈਣ ਜੀ ਵੱਲੋਂ ਸਾਨੂੰ ਜੋ ਵੀ Protest ਦਿੱਤੇ ਸਨ, ਅਸੀਂ ਉਹ ਕਰਦੇ ਸੀਗੇ ਵੀ ਅਸੀਂ ਆਪਦੇ ਹੱਕਾਂ ਵਾਸਤੇ ਲੜਦੇ ਸੀ। ਪਰ ਮੈਨੂੰ ਸਰਕਾਰਾਂ ਨਾਲ ਕੋਈ ਵੀ ਉਹ ਨਹੀਂ ਸੀ। ਪਰ ਮੈਨੂੰ ਜਦੋਂ ਅੱਜ ਸਰਕਾਰ ਨਾਲ ਰਲਾ ਤਾ ਤੇ ਮੈਨੂੰ ਇਸ ਚੀਜ਼ ਦਾ ਬਹੁਤ ਸਦਮਾ ਲੱਗਿਆ, ਮੇਰੇ ਘਰਦਿਆਂ ਨੂੰ ਵੀ ਲੱਗਿਆ, ਮੇਰੇ ਬੱਚਿਆਂ ਨੂੰ ਵੀ ਲੱਗਿਆ, ਮੇਰੇ ਪੇਰੈਂਟਸ ਨੂੰ ਵੀ ਲੱਗਿਆ। ਇਸ ਵਾਸਤੇ ਮੈਂ ਆਪਦੇ ਪੇਰੈਂਟਸ ਕਰਕੇ, ਆਪਦੇ ਬੱਚਿਆਂ ਕਰਕੇ, ਮੈਂ ਆਪਦੇ ਘਰਦਿਆਂ ਕਰਕੇ ਮੈਂ ਇਸ ਯੂਨੀਅਨ ਤੋਂ ਰਿਜ਼ਾਈਨ ਦੇ ਰਹੀ ਹਾਂ।
ਹੁਣ ਜਦੋਂ ਤੁਸੀਂ ਮੰਤਰੀ ਨਾਲ ਗੱਲਬਾਤ ਕਰ ਰਹੇ ਸੀਗੇ, ਉਦੋਂ ਉਹਨਾਂ ਨੇ ਆਪਣੇ ਯੂਨੀਅਨ ਪੱਖੀ ਗੱਲਬਾਤ ਕੀਤੀ ਕਿ ਜਾਂ ਸਰਕਾਰ ਪੱਖੀ ਗੱਲਬਾਤ ਕੀਤੀ?
ਨਹੀਂ ਜੀ, ਉਹਨਾਂ ਨੇ, ਮੈਂ ਤੁਹਾਨੂੰ ਦੱਸਾਂ, ਉਹਨਾਂ ਨੇ ਕੋਈ ਸਰਕਾਰ ਪੱਖੀ ਕੋਈ ਗੱਲਬਾਤ ਨਹੀਂ ਕੀਤੀ। ਉਹਨਾਂ ਨੇ ਸਾਨੂੰ ਇਹ, ਅਸੀਂ ਗਏ ਹਾਂ, ਸਾਡੇ ਤੋਂ ਗੱਲਬਾਤ ਕੀਤੀ ਹੈ, ਅਸੀਂ ਬੈਠੇ ਹਾਂ, ਉਹਨਾਂ ਨੇ ਪੁੱਛਿਆ, ਹਾਂ ਬੀਬਾ ਤੁਸੀਂ ਆਪਦੀਆਂ ਕੀ ਮੰਗਾਂ ਲੈ ਕੇ ਆਏ ਹੋ, ਤੁਹਾਡੀਆਂ ਕੀ ਮੰਗਾਂ ਹੈਗੀਆਂ, ਤੇ ਹਰ ਇੱਕ ਨੇ ਆਪਦੇ ਆਪਦੇ ਵਿਊ ਦਿੱਤੇ। ਮੈਂ ਵੀ ਉਹਨਾਂ ਨੂੰ ਉੱਠ ਕੇ ਕਿਹਾ ਵੀ ਮੈਂ ਮੈਡਮ, ਮੈਂ NGO block ਨੂੰ ਬਿਲੋਂਗ ਕਰਦੀ ਹਾਂ, ਵੀ ਮੈਂ ਐਵੇਂ ਕਰਕੇ ਸਾਡੇ NGO ਦੇ ਬਹੁਤ ਸਾਰੇ ਮਸਲੇ ਆ। ਉਹਨੇ ਮੈਨੂੰ ਬਕਾਇਦਾ ਕਿਹਾ, ਬੇਟਾ ਤੈਨੂੰ 10 ਮਿੰਟ ਦਿੰਦੀ ਹਾਂ ਤੇ ਵੀ ਤੂੰ ਆਪਦੇ ਗੱਲਾਂ ਰੱਖ, ਤੇਰੇ NGO ਦੇ ਕੀ ਮਸਲੇ ਆ। ਮੈਂ ਉਹਨੂੰ ਹਰ ਇੱਕ ਆਪਦੇ ਮਸਲਿਆਂ ਬਾਰੇ ਜੋ ਵੀ ਸਾਨੂੰ NGO ਤੋਂ ਬਾਹਰ ਕੱਢ ਕੇ ਸਾਨੂੰ ਦੂਜਾ ICD ਵਿਭਾਗ ਵਿੱਚ ਲਿਆਂਦਾ ਜਾਵੇ, 36 ਮਹੀਨਿਆਂ ਦਾ ਸਾਡਾ ਬਕਾਇਆ ਖੜਾ ਹੈਗਾ, ਸਾਨੂੰ ਉਹ ਦਿੱਤਾ ਜਾਵੇ, ਸਾਡੀਆਂ ਰੈਗੂਲਰ ਤਨਖਾਹਾਂ ਕੀਤੀਆਂ ਜਾਣ, ਸਾਡੇ ਜਿਹੜੇ ਕਿਰਾਏ ਜਿਹੜੇ ਹੈਗੇ ਬਿਲਡਿੰਗਾਂ ਦੇ ਪਏ ਆ ਉਹ ਦਿੱਤੇ ਜਾਣ, ਜੋ ਵੀ ਸਾਡੇ ਸੀਬੀ ਦੇ ਪੈਸੇ ਆ ਉਹ ਦਿੱਤੇ ਜਾਣ। ਵੀ ਹਰ ਇੱਕ ਗੱਲ ਤੋਂ ਉਹਨਾਂ ਨੂੰ ਜਾਣੂ ਕਰਵਾਇਆ ਵੀ ਸਾਡੇ ਜਿਹੜੇ ਐਨਜੀਓ ਬਲਾਕਾਂ ਦੇ ਸਾਨੂੰ ਆਹ ਆਹ ਦਿੱਕਤਾਂ ਆਉਂਦੀਆਂ, ਵੀ ਸਾਡੇ ਜਿਹੜੇ ਹੈਗੇ ਮੁੱਦੇ ਹੱਲ ਕੀਤੇ ਜਾਣ। ਤੇ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਵੀ ਸਾਡਾ ਪ੍ਰੋਸੈਸ ਚੱਲ ਰਿਹਾ, ਵੀ ਤੁਹਾਡਾ ਐਨਜੀਓ ਬਲਾਕ ਨੂੰ ਬਾਹਰ ਕੱਢਾਂਗੇ ਤੇ ਤੁਹਾਡੇ ਵੀ ਜਿਵੇਂ ਜਿਵੇਂ ਵੀ ਹੋ ਸਕਦਾ, ਤੁਹਾਡੇ ਜਿਵੇਂ ਜਿਵੇਂ ਤੁਹਾਡਾ ਅਮਾਊਂਟ ਆਈ ਜਾਂਦੀ ਹੈ, ਸਰਕਾਰ ਪਾਈ ਜਾਂਦੀ, ਤੁਹਾਨੂੰ ਪਾਵਾਂਗੇ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਐਨਜੀਓ ਦੇ ਬਲਾਕਾਂ ਨੂੰ ਬਾਹਰ ਕੱਢ ਕੇ ਤੇ ਤੁਹਾਨੂੰ ਉਹ ਕਰੀਏ। ਬਾਕੀ ਉਹਨਾਂ ਨੇ ਸਾਨੂੰ ਸਰਕਾਰ ਦੇ ਪੱਖੀ ਕੋਈ ਸਾਨੂੰ ਉਹਨਾਂ ਨੇ ਸਰਕਾਰ ਦੀ ਬਦੌਲਤ ਸਾਨੂੰ ਕੋਈ ਉਹਨਾਂ ਨੇ ਮੀਟਿੰਗ ਨਹੀਂ ਕੀਤੀ, ਕੋਈ ਸਰਕਾਰ ਦੇ ਖੜਨ ਦੇ ਨਾਲ ਨਹੀਂ ਕੋਈ ਗੱਲ ਕੀਤੀ, ਇਹੋ ਜਿਹੀ ਤਾਂ ਕੋਈ ਟੂ the point ਗੱਲ ਹੋਈ ਨਹੀਂ। ਪਰ ਇਹ ਬਲੇਮ ਲੱਗਿਆ, ਪਰ ਮੈਂ ਇਹਨੂੰ ਸਹਿਣ ਨਹੀਂ ਕਰ ਸਕਦੀ।
ਤੁਸੀਂ ਕਹਿੰਦੇ ਹੋਗੇ ਵੀ ਉਹਨਾਂ ਨੇ ਪ੍ਰੈਸ ਨੋਟ ਜਾਰੀ ਕਰਤਾ ਹੈਗਾ ਵੀ ਅਸੀਂ ਯੂਨੀਅਨ ਨਾਲ ਅਲੱਗ ਬਣਾ ਰਹੇ ਹਾਂ।
ਹਾਂਜੀ। ਹਾਂਜੀ।
ਉਹ ਜਿਹੜਾ ਪ੍ਰੈਸ ਨੋਟ ਜਾਰੀ ਕਰਿਆ ਸੀ, ਉਹਦੇ 'ਚ ਤੁਹਾਡਾ ਨਾਮ ਪਾਇਆ ਗਿਆ ਸੀ ਜਦ ਤੁਸੀਂ ਸਾਈਨ ਕਰੇ ਸੀਗੇ ਉਹਦੇ 'ਚ?
ਨਹੀਂ ਜੀ, ਅਸੀਂ ਸਾਈਨ ਨਹੀਂ ਕੀਤੇ ਉਹਦੇ ਵਿੱਚ, ਉਹਨਾਂ ਨੇ ਸਾਈਨ ਨਹੀਂ, ਸਾਈਨ ਤਾਂ ਅਸੀਂ ਸਿਰਫ ਜਿਹੜਾ ਮੰਗ ਪੱਤਰ ਦਿੱਤਾ ਸੀ ਉਹਦੇ ਵਿੱਚ ਕੀਤੇ ਸੀ ਤੇ ਜਿਹੜਾ ਪ੍ਰੈਸ ਨੋਟ ਆ ਉਹਦੇ ਵਿੱਚ ਨਾਂ ਪਾਏ ਸੀ। ਜਿੰਨੇ ਮੈਂਬਰ ਅਸੀਂ ਹਾਜ਼ਰ ਹੋਏ ਸੀ ਉਹ 'ਚ ਸਾਰਿਆਂ ਦੇ ਨਾਂ ਪਾਏ ਸੀ, ਬਕਾਇਦਾ ਸਾਡੀ ਫੋਟੋ ਵੀ ਲਈ ਸੀ, ਉਹਦੇ ਵਿੱਚ ਵੀ ਮੈਂ ਵੀ ਖੜੀ ਸੀ। ਪਰ ਦੇਖੋ ਜੇ ਅਸੀਂ ਇੱਥੇ ਪੰਜ ਮੈਂਬਰ ਖੜੇ ਆ, ਜੇ ਪੰਜ ਮੈਂਬਰ ਗੱਲਬਾਤ ਕਰ ਰਹੇ ਆ, ਪੰਜਾਂ ਮੈਂਬਰਾਂ ਦੀ ਕੋਈ ਵੀ ਪੱਤਰਕਾਰ ਆਉਂਦਾ, ਉਹਨਾਂ ਨੇ ਸਨੈਪ ਲੈ ਲਈ, ਜਾਂ ਕੋਈ ਵੀ ਕੋਈ ਕੁੜੀਆਂ ਸਨੈਪ ਖਿੱਚਦੀਆਂ, ਉਹਨਾਂ ਵਿੱਚੋਂ ਅਸੀਂ ਭੱਜ ਕੇ ਪਾਸੇ ਨਹੀਂ ਹੋ ਸਕਦੇ, ਠੀਕ ਹੈ, ਅਸੀਂ ਐ ਨਹੀਂ ਹੋ ਸਕਦੇ ਪਾਸੇ। ਜੇ ਉਹਨਾਂ ਨੇ ਸਨੈਪ ਲੈ ਲਈ, ਉਹਨਾਂ ਨੇ ਆਪਦੇ ਉਹਦੇ ਵਿੱਚ ਲਾਤੀ, ਤਾਂ ਚਲੋ ਕੋਈ ਇਹਦਾ ਇਹ ਜਿਹੜੇ ਹੁੰਦੇ ਆ ਬੈਠ ਕੇ ਵੀ ਮਸਲੇ ਹੱਲ ਪੁੱਛਿਆ ਵੀ ਜਾ ਸਕਦਾ ਜੀ। ਇਹ ਬਕਾਇਦਾ ਮੈਨੂੰ ਫੋਨ ਕਰਕੇ ਪੁੱਛ ਵੀ ਸਕਦੇ ਸੀਗੇ, ਮੇਰੇ ਨਾਲ ਗੱਲਬਾਤ ਵੀ ਕਰ ਸਕਦੇ ਸੀ, ਮੈਂ ਗੱਲਬਾਤ ਕਰਨ ਨੂੰ ਤਿਆਰ ਵੀ ਸੀ। ਮੈਂ ਆਪਦਾ ਹੱਕ ਜਿਹੜਾ ਹੈਗਾ ਕੋਈ ਵੀ ਜਿਹੜਾ ਸੀਗਾ, ਮੈਂ ਉਹਨਾਂ ਨੂੰ ਆਪਦੀ ਗੱਲ ਰੱਖਣਾ, ਉਹ ਮੇਰੇ ਤੋਂ ਪੁੱਛਦੇ, ਮੈਂ ਉਹਨਾਂ ਨੂੰ ਅੱਗੇ ਆਪਦੀ ਗੱਲ ਰੱਖਦੀ, ਪਰ ਉਹਨਾਂ ਨੇ ਮੈਨੂੰ ਪੁੱਛਣਾ ਹੀ ਨਹੀਂ ਚਾਹਿਆ, ਮੈਨੂੰ ਮੇਰੀ ਗੱਲ ਰੱਖਣ ਦਾ ਮੌਕਾ ਹੀ ਨਹੀਂ ਦਿੱਤਾ। ਉਸ ਤੋਂ ਪਹਿਲਾਂ ਹੀ ਗਰੁੱਪਾਂ ਦੇ ਵਿੱਚ ਕਮੈਂਟ ਕਰ ਕਰਕੇ ਉਹ ਸਰਕਾਰ ਨਾਲ ਰਲ ਗਈ, ਉਹ ਸਰਕਾਰ ਨਾਲ ਖੜ ਗਈ, ਉਹ ਉਹਨਾਂ ਮੁਸੀਬਤਾਂ ਵਿੱਚ ਛੱਡ ਗਈ। ਵੀ ਇਹ ਗੱਲਾਂ ਇੱਕ ਲੀਡਰ ਨੂੰ ਮਾਇਨੇ ਨਹੀਂ ਰੱਖਦੀਆਂ ਗੀਆਂ। ਤੇ ਮੈਂ ਇਸ ਨੂੰ ਇਹ ਮੈਂ ਇੱਕ ਹਿਸਾਬ ਨਾਲ ਕਹਿੰਦੀ ਹਾਂ ਵੀ ਮੇਰੇ ਤੇ ਬਹੁਤ ਵੱਡਾ ਪ੍ਰੈਸ਼ਰ ਸੀਗਾ ਤੇ ਵੀ ਬਹੁਤ ਵੱਡੀ ਮੇਰੇ ਵਾਸਤੇ ਹਰਾਸਮੈਂਟ ਸੀ, ਤੇ ਮੈਂ ਇਸ ਹਰਾਸਮੈਂਟ ਨੂੰ ਵੇਖ ਕੇ ਜਿਹੜਾ ਆਂਗਣਵਾੜੀ ਦੇ ਪਦ ਤੋਂ ਯੂਨੀਅਨ ਦੇ ਪਦ ਤੋਂ ਅਸਤੀਫਾ ਦਿੱਤਾ।
ਹੁਣ ਜਦੋਂ ਪ੍ਰੈਸ ਨੋਟ ਜਾਰੀ ਕਰਤਾ ਜਿਨ੍ਹਾਂ ਨੇ, ਤੁਸੀਂ ਉਹਨਾਂ ਨਾਲ ਹੁਣ ਸਹਿਮਤ ਹੈਗੇ ਕਿ ਨਹੀਂ?
ਹਾਂਜੀ। ਨਹੀਂ ਦੇਖੋ, ਹਜੇ ਤੱਕ ਤਾਂ ਮੈਂ ਕਿਸੇ ਨਾਲ ਸਹਿਮਤ ਨਹੀਂ। ਮੈਂ ਆਪਦੇ ਬੱਚਿਆਂ ਨੂੰ ਟਾਈਮ ਦੇਣਾ ਚਾਹੁੰਦੀ ਹਾਂ, ਆਪਦੇ ਘਰ ਦੇ ਪਰਿਵਾਰ ਨੂੰ ਟਾਈਮ। ਹਜੇ ਮੈਂ ਸੋਚੂੰਗੀ, ਹਜੇ ਮੈਂ 2-3 ਸਾਲ ਤੱਕ ਹਜੇ ਤਾਂ ਮੈਂ ਕਿਸੇ ਯੂਨੀਅਨ, ਨਾ ਮੈਂ ਇਹ ਯੂਨੀਅਨ ਨੂੰ ਅਸਤੀਫਾ ਦੇਤਾ, ਨਾ ਮੈਂ ਇਹ ਯੂਨੀਅਨ ਨਾਲ ਖੜਨਾ, ਨਾ ਮੈਂ ਕੋਈ ਸੀਟੂ ਯੂਨੀਅਨ ਨਾਲ ਖੜਨਾ, ਨਾ ਮੈਂ ਕੋਈ ਹੋਰ ਯੂਨੀਅਨ ਕੋਈ ਨਵੀਂ ਚੁਣੀ ਜਾਂਦੀ ਹੈ, ਨਾ ਮੈਂ ਉਹਦੇ ਨਾਲ ਖੜਨਾ। ਹਜੇ ਤਾਂ ਮੈਂ ਆਪਣੇ ਆਪ ਨੂੰ ਇਸ ਜਿਹੜੀ ਮੈਂਟਲੀ ਹਰਾਸਮੈਂਟ ਆਈ ਹੈ, ਇਹਦੇ ਤੋਂ ਮੈਂ ਆਪਣੇ ਆਪ ਨੂੰ ਉਭਾਰੂੰਗੀ। ਮੈਂ ਕਿਵੇਂ ਉਭਾਰਨਾ ਵੀ ਮੈਂ ਇਹਦੇ ਤੋਂ ਹਜੇ ਤਾਂ ਉੱਪਰ ਉੱਠ ਕੇ ਫਿਰ ਮੈਂ ਆਪਣੇ ਆਪ ਨੂੰ ਇੱਕ ਰੀਫਰੈਸ਼ ਕਰੂੰਗੀ ਆਪਦੇ ਦਿਮਾਗ ਨੂੰ, ਫਿਰ ਮੈਂ ਸੋਚੂੰਗੀ ਵੀ ਮੈਂ ਯੂਨੀਅਨ 'ਚ ਜਾਣਾ ਜਾਂ ਮੈਂ ਆਪਦਾ ਘਰੇ ਰਹਿ ਕੇ ਆਪਦੇ ਕੰਮ ਕਰਨੇ ਆ। ਇਹ ਮੇਰਾ ਬਾਅਦ ਦਾ ਫੈਸਲਾ ਹੋਊਗਾ ਜੀ।
ਜਦੋਂ ਤੁਹਾਡੇ ਨਾਲ ਇਹ ਗੱਲਬਾਤ ਹੋ ਗਈ ਸੀਗੀ ਤੇ ਕਿਸੇ ਨੇ ਤੁਹਾਡੇ ਇਸ ਆਗੂ ਨੇ ਕਿਸੇ ਨੇ ਗੱਲਬਾਤ ਕੀਤੀ ਤੁਹਾਡੇ ਨਾਲ ਵੀ ਤੁਸੀਂ ਕਿਉਂ ਗਏ ਸੀ ਜਾਂ ਕੀ ਗੱਲਬਾਤ ਹੋਈ ਹੈ, ਵੀ ਕਿ ਸਿੱਧੇ ਉਹਨਾਂ ਨੇ ਇਲਜ਼ਾਮ ਹੀ ਲਾ ਦਿੱਤੇ?
ਨਹੀਂ, ਮੇਰੇ ਨਾਲ ਉਸ ਤੋਂ ਇਹ ਗੱਲਾਂ ਕਹਿਣ ਤੋਂ ਬਾਅਦ ਵੀ ਆਡੀਓ ਪਾਉਣ ਤੋਂ ਬਾਅਦ ਵੀ ਇਹ ਸਰਕਾਰ ਨਾਲ ਰਲ ਗਈ, ਜਾਂ ਮੇਰੇ ਨਾਲ ਗੱਲਬਾਤ ਕੀਤੀ ਹੈ ਸਾਡੇ ਜ਼ਿਲ੍ਹਾ ਪ੍ਰਧਾਨ ਹੈਗੇ ਆ ਦੂਜਾ ਕੀ ਕਹਿੰਦੇ ਗੁਰਮੀਤ ਕੌਰ, ਉਹਨਾਂ ਨੇ ਮੇਰੇ ਤੋਂ ਬਕਾਇਦਾ ਉਹਨੇ ਮੈਨੂੰ ਫੋਨ ਕੀਤਾ ਤੇ ਮੈਂ ਉਹਨਾਂ ਦਾ ਫੋਨ ਨਹੀਂ ਅਟੈਂਡ ਕੀਤਾ, ਮੇਰੇ ਤੋਂ ਨਹੀਂ ਹੋਇਆ। ਮੈਂ ਫੋਨ ਤੇ ਉਹਨਾਂ ਨੇ ਮੇਰੇ ਨਾਲ ਸਾਰੀ ਗੱਲਬਾਤ ਕੀਤੀ ਹੈ। ਦੂਸਰੇ ਦਿਨ ਮੇਰੇ ਸਰਕਲ ਦੇ ਵਿੱਚ ਮੀਟਿੰਗ ਰੱਖੀ ਗਈ, ਉੱਥੇ ਵੀ ਆਏ ਆ, ਮੈਂ ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ ਵੀ ਸੋਮਾ ਇਹ ਕਿਉਂ ਹੋਇਆ, ਕੀ ਹੋਇਆ। ਮੈਂ ਉਹਨਾਂ ਨੂੰ ਸਾਰਾ ਪ੍ਰੋਸੈਸ ਦੱਸਿਆ। ਦੇਖੋ ਚਲੋ ਮੈਨੂੰ ਸਮਝਾ ਕੇ ਵੀ ਗਏ, ਉਹਨਾਂ ਨੇ ਸਮਝਾ ਬੁਝਾ ਕੇ ਮੈਨੂੰ ਕਹਿੰਦੇ ਨਹੀਂ ਆਪਾਂ ਯੂਨੀਅਨ ਨਹੀਂ ਛੱਡਣੀ, ਆਪਾਂ ਕੰਮ ਕਰਨਾ। ਮੈਂ ਉਹਨਾਂ ਨਾਲ ਸਹਿਮਤੀ ਵੀ ਦਿੱਤੀ, ਪਰ ਉਹਨਾਂ ਨਾਲ ਤਾਂ ਮੈਂ ਇੱਕ ਵਾਰੀ ਸਹਿਮਤੀ ਦੇਤੀ ਜੀ, ਪਰ ਮੇਰਾ ਅੰਦਰ ਨਹੀਂ ਮੰਨਦਾ ਸੀਗਾ ਤੇ ਇਸ ਵਾਸਤੇ ਮੈਂ ਇਹ ਯੂਨੀਅਨ ਦੇ ਵਿੱਚ ਕੰਮ ਨਹੀਂ ਕਰਨਾ ਚਾਹੁੰਦੀ।
ਧੰਨਵਾਦ। ਇਹ ਸਨ ਆਲ Punjab Anganwadi Workers ਦੇ ਆਗੂ, ਜਿਨ੍ਹਾਂ ਨੇ ਅੱਜ ਤਕਰੀਬਨ 4-5 ਵਰਕਰਾਂ ਨੇ ਜਿਹੜਾ ਆਗੂਆਂ ਨੇ ਅਸਤੀਫਾ ਦੇ ਦਿੱਤਾ ਹੈਗਾ ਅਤੇ ਇਹਨਾਂ ਨੇ ਜਿਹੜਾ ਆਗੂਆਂ ਤੇ ਸ਼ਿਕਵੇ ਗਿਲਵੇ ਵੀ ਜ਼ਾਹਰ ਕੀਤੇ ਹੈਗੇ। Bathinda ਤੋਂ Ajit ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।